ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੱਜ ਬਾਅਦ ਦੁਪਹਿਰ ਅਬੋਹਰ ਦੇ ਫਾਜ਼ਿਲਕਾ ਰੋਡ ਤੇ ਸਥਿਤ ਕਟੌਤੀ ਤੇ ਇੱਕ ਹੋਰ ਵਿਅਕਤੀ ਨੇ ਪਹਿਲਾਂ ਤਾਂ ਕਾਰ ਸਵਾਰ ਵਿਅਕਤੀ ਨਾਲ ਝਗੜਾ ਕੀਤਾ ਅਤੇ ਬਾਅਦ ਵਿੱਚ ਉਸ ਦੀ ਕਾਰ ਵਿੱਚੋਂ ਰੱਖੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ। ਜਦੋਂ ਪੀੜਿਤ ਨੇ ਨਕਦੀ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਕ- ਉਕਤ ਵਿਅਕਤੀ ਨੇ ਉਸ ਤੇ ਕੁਹਾੜੀ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਜ਼ਖਮੀਆਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਅਰਟਿਗਾ ਗੱਡੀ ਹੈ, ਮੈਂ ਇੱਥੋਂ ਗੱਡੀ ਠੱਲੀ ਹੈ, ਇਹ ਪਰਚੂਨ ਦਾ ਸਮਾਨ ਲੈਣਾ ਸੀ ਅੰਕਲ ਕੋਲੋਂ। ਉਹ ਬੰਦਾ ਆਇਆ, ਉਹਨੇ ਗੱਡੀ ਲਿਆ ਕੇ ਪੂਰੀ ਸਪੀਡ ਨਾਲ ਮੇਰੇ ਅੰਦਰ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਕਦਮ ਅੱਗੇ ਹੋ ਗਿਆ। ਮੈਂ ਉਹਨੂੰ ਬੋਲਿਆ ਵੀ ਤੂੰ ਦੇਖ ਤਾਂ ਲੈ। ਉਹ ਬੰਦਾ ਬਾਹਰ ਆ ਗਿਆ। ਬਾਹਰ ਆ ਕੇ ਕਹਿੰਦਾ, ਮੈਂ ਕਿਹਾ ਤੁਹਾਨੂੰ ਕੁਚਲ ਦੇਣਾ ਸੀ। ਕਹਿੰਦਾ ਬੰਦੇ ਤਾਂ ਐਂ ਕੁਚਲੇ ਜਾਂਦੇ ਆ। ਫਿਰ ਉਹ ਇੱਥੇ ਬਹਿਸ ਕਰਨ ਲੱਗਿਆ ਮੇਰੇ ਨਾਲ। ਮੈਂ ਉਹ ਰੱਜਿਆ ਹੋਇਆ ਸੀ। ਮੈਂ ਕਿਹਾ ਤੇਰੇ ਡੱਕੇ ਨਾਲ ਮੈਂ ਕੀ ਗੱਲ ਕਰਾਂ ਵੀ ਮੈਨੂੰ ਲੱਗਦਾ ਤੂੰ ਨਸ਼ੇ 'ਚ ਹੈਗਾ। ਕਹਿੰਦਾ ਤੂੰ ਮੈਨੂੰ ਐਂ ਕਿਵੇਂ ਕਹਿੰਦਾ ਨਸ਼ੇ 'ਚ ਹੈਗਾ? ਮੈਂ ਕਿਹਾ ਕੋਈ ਨਹੀਂ। ਅੰਕਲ ਕਹਿੰਦਾ ਕਹਿੰਦਾ ਤੂੰ ਬਹਿਸ ਨਾ ਕਰ ਪੁੱਤ, ਤੂੰ ਜਾ। ਮੈਂ ਅੰਕਲ ਕੋਲੋਂ ਲਿਫਾਫਾ ਲੈ ਕੇ ਗੱਡੀ ਜਾ ਕੇ ਬੈਠਾ। ਉਹ ਪਿੱਛੇ ਆ ਗਿਆ ਤੇ ਬਾਰੀ ਖੋਲੀ ਉਹਨੇ ਮੇਰੀ ਬਾਰੀ, ਸੀਟ ਦੇ ਉੱਤੇ ਪੈਸੇ ਪਏ ਆ ਕਾਲੇ ਰੰਗ ਲਿਫਾਫੇ 'ਚ। ਉਹਨੇ ਇੱਥੋਂ ਚੱਕ ਕੇ ਐਨ ਬਰਾਬਰ ਉਹਦੀ ਇੱਥੇ ਗੱਡੀ ਖੜੀ ਹੈ, ਉਹਨੇ ਇੱਥੋਂ ਗਿਆ, ਇੱਥੋਂ ਕਰਕੇ ਤੇ ਇੱਧਰ ਆਇਆ, ਇੱਧਰੋਂ ਉਹਨੇ ਗੱਡੀ 'ਚ ਰੱਖੇ, ਇੱਥੋਂ ਕੁਹਾੜੀ ਕੱਢੀ ਹੈ। ਮੈਂ ਉੱਧਰੋਂ ਨਿਕਲਿਆ, ਮੈਨੂੰ ਦਿਖਿਆ ਵੀ ਉਹ ਬੰਦਾ ਉਹ ਇਹ ਸ਼ੀਸ਼ੇ ਸਿੱਧਾ ਨਿਕਲਿਆ ਵੀ ਉਹ ਡੰਡਾ ਕੱਢ ਰਿਹਾ। ਮੈਂ ਕਿਹਾ ਡੰਡਾ ਤਾਂ ਆਪਾਂ ਫੜ ਲਾਂਗੇ, ਕੋਈ ਗੱਲ ਨੀ। ਮੈਂ ਜਦੋਂ ਇੱਧਰ ਆਇਆ, ਉਹ ਕੋਰਨਰ ਤੇ ਪਹੁੰਚ ਗਿਆ ਸੀ ਬੰਦਾ। ਉਹਨੇ ਕੋਰਨਰ ਤੇ ਲਿਆ ਕੇ ਜਿਵੇਂ ਸੀ ਕੁਹਾੜੀ ਮੇਰੇ ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਹਲਕਾ ਜਿਹਾ ਪਿੱਛੇ ਹੋਇਆ, ਜੇ ਪਿੱਛੇ ਨਾ ਹੁੰਦਾ ਕੁਹਾੜੀ ਮੇਰੇ ਸਿਰ 'ਚ ਵੱਜਣੀ ਸੀ। ਮੈਂ ਇੱਕਦਮ ਹੱਥ ਐਂ ਕੀਤਾ, ਇੱਥੇ ਵੱਜੀ ਹੈ ਹੱਥ ਤੇ ਮੇਰੇ ਟਾਂਕੇ ਆਏ ਇੱਥੇ ਤਿੰਨ ਤਿੰਨ ਛੇ ਟਾਂਕੇ ਆਏ। ਫੇਰ ਟਾਂਕੇ ਲਾਉਣ ਦੇ ਨਾਲ ਮੈਂ ਨਾਲ ਦੀ ਨਾਲ ਕਿਹਾ, ਮੈਂ ਕਿਹਾ ਇਹਨੂੰ ਰੋਕੋ, ਮੈਂ ਕਹਿੰਦਾ ਗੱਡੀ ਦਾ ਨੰਬਰ ਲਓ, ਮੈਂ ਕਿਹਾ ਗੱਡੀ ਰੋਕੋ, ਗੱਡੀ ਰੋਕੋ। ਮੈਂ ਮੋਬਾਈਲ ਕੱਢਿਆ, ਮੇਰੀ ਫੋਟੋ ਨਹੀਂ ਖਿੱਚੀ ਗਈ। ਮੈਂ ਨੰਬਰ ਉਵੇਂ ਯਾਦ ਕੀਤਾ, ਯਾਦ ਕਰਕੇ ਯਾਰ ਦੋਸਤ ਨੂੰ ਕਾਲ ਕੀਤੀ ਹੈ, ਉਹਦੇ ਨੰਬਰ ਹੀ ਹੋਲਡਿੰਗ ਹੋ ਗਿਆ ਮੇਰਾ। ਮੈਂ ਕਿਹਾ ਨੰਬਰ ਯਾਦ ਰਹਿ ਜਾਏਗਾ ਉੱਥੇ ਮੈਂ ਜਿੱਥੇ ਬੈਠਾ ਮੈਂ।
ਗੱਡੀ ਕਿਹੜੀ ਸੀ ਔਰ ਕਿੰਨੇ ਜਣੇ ਸੀ ਉਹ ਲੋਕ?
ਉਹ ਆਲਟੋ, ਕੱਲਾ ਬੰਦਾ ਸੀ, ਆਲਟੋ ਗੱਡੀ ਹੈ, ਵਾਈਟ ਰੰਗ ਦੀ ਗੱਡੀ ਹੈਗੀ ਹੈ।
ਕੋਈ ਪਛਾਣ ਹੈ ਉਹ ਬੰਦੇ ਦੀ? ਆ ਜਾਵੇ, ਤੁਸੀਂ ਪਛਾਣ ਸਕਦੇ ਹੋ?
ਹਾਂ, ਬੰਦਾ ਪਛਾਣ ਲਾਂਗਾ ਮੈਂ, ਪਹਿਲੀ ਵਾਰੀ ਦੇਖਿਆ ਉਹ ਬੰਦੇ ਨੂੰ ਮੈਂ, ਜੇ ਸਾਹਮਣੇ ਆ ਗਿਆ।
ਕੋਈ ਪਹਿਲਾਂ ਦੁਸ਼ਮਣੀ ਤਾਂ ਨਹੀਂ ਹੈਗੀ ਜੀ?
ਨਾ ਨਾ, ਕਦੇ ਪਹਿਲੀ ਵਾਰ ਕਦੇ।
ਗੱਲ ਪੈਸੇ ਵਾਲੀ ਸੱਚਾਈ ਹੈ ਪੂਰੀ ਜੀ?
ਬਿਲਕੁਲ ਸੱਚਾਈ ਹੈ ਜੀ।
ਕਿਉਂਕਿ ਇਸ ਤਰ੍ਹਾਂ ਦੀ ਘਟਨਾ ਹੀ ਪਹਿਲਾਂ ਦੋ ਦਿਨ ਪਹਿਲਾਂ ਇੱਕ ਫਰਜ਼ੀ ਨਿਕਲੀ ਜ਼ਰੂਰ ਸੀਗੀ।
ਭਾਈ ਸਾਹਿਬ, ਤੁਸੀਂ ਇਨਕੁਆਇਰੀ ਕਰੋ ਮੇਰੀ ਵੀ ਪੈਸਾ ਕਿੱਥੇ ਦੇਣਾ ਹੈ, ਕਿੱਥੇ ਲਿਆ, ਸਾਰਾ ਪ੍ਰੂਫ ਦੇਵਾਂਗਾ ਮੈਂ ਤੁਹਾਨੂੰ।
ਤੁਹਾਨੂੰ ਕੌਣ ਦੇ ਕੇ ਗਿਆ ਸੀ ਪੈਸੇ?
ਪੈਸੇ ਬ੍ਰਦਰ ਦੇ ਕੇ ਗਿਆ ਸੀ। ਮੇਰਾ ਏ ਵਨ ਹੋਟਲ ਹੈਗਾ, ਹੋਟਲ ਮੈਂ ਲੀਜ਼ ਤੇ ਲਿਆ ਹੋਇਆ, ਉਹਨਾਂ ਮੇਰਾ ਰੈਂਟ ਹੈਗਾ ਇੱਕ ਲੱਖ ਚਾਲੀ ਹਜ਼ਾਰ ਰੁਪਏ, ਬਿਜਲੀ ਦਾ ਬਿੱਲ ਆਉਂਦਾ ਤੀਹ ਚਾਲੀ ਹਜ਼ਾਰ ਰੁਪਏ।
ਅੱਛਾ।
ਅਸੀਂ ਜਿਹੜੀ ਡੇਲੀ ਦੀ ਸੇਲ ਹੈਗੀ ਹੈ, ਉਹਨੂੰ ਕਾਊਂਟ ਕਰਕੇ ਇਕੱਠੇ ਕਰਦੇ ਹਾਂ ਪੈਸੇ, ਉਹ ਜਿਹੜਾ ਹੈਗਾ ਮਹੀਨੇ ਬਾਅਦ ਉਹਨਾਂ ਨੂੰ ਦੇਣੇ ਹੁੰਦੇ ਆ। ਅੱਜ ਪੰਦਰਾਂ ਤਰੀਕ ਸੀ, ਮੇਰਾ ਕਰਾਰ ਸੀ ਪੰਦਰਾਂ ਵੀਹ ਦੇ ਵਿਚਕਾਰ ਜਿਹੜੀ ਪੇਮੈਂਟ ਦੇਣੀ ਸੀ। ਅੰਕਲ ਕਹਿੰਦੇ ਕਹਿੰਦੇ ਡੇਢ ਲੱਖ ਮੈਨੂੰ ਦੇ ਦਿਆ ਜੇ, ਇੱਕ ਲੱਖ ਉਹਨਾਂ ਦਾ ਪੈਂਡਿੰਗ ਪਿਆ ਸੀ, ਉਹ ਪੱਚੀ ਤਰੀਕ ਨੂੰ ਦੇਣਾ ਸੀ। ਉਹ ਪੈਸੇ ਲੈਣੇ ਸੀ, ਉਹ ਪੈਸੇ ਗੱਡੀ 'ਚ ਰੱਖੇ ਆ ਤੇ ਉਹ ਖੋਹ ਕੇ ਲੈ ਗਏ।
ਸਰ, ਹਾਂ, ਪੁਲਿਸ ਦੀ ਕਿਸ ਤਰ੍ਹਾਂ ਦੀ ਕੋਆਪਰੇਸ਼ਨ
ਪੁਲਿਸ ਦੀ ਕੀ ਭੂਮਿਕਾ ਰਹੀ ਹੈ ਹੁਣ ਤੱਕ ਦੀ ਜੀ?
ਪੁਲਿਸ ਹੁਣ ਆਈ ਹੈ, ਪੁਲਿਸ ਕਹਿੰਦੀ ਕਹਿੰਦੀ ਤੁਸੀਂ ਸੋਚ ਲਓ, ਵਿਚਾਰ ਲਓ ਵੀ ਵਾਕਈ ਤੁਹਾਡੀ ਚੋਰੀ ਹੋਈ ਹੈ।
ਮਿਲ ਰਹੀ ਹੈ?
ਮੈਂ ਕਿਹਾ ਭਾਈ ਸਾਹਿਬ, ਚੋਰੀ ਹੋਈ ਹੈ ਤਾਂ ਹੀ ਤਾਂ ਮੈਂ ਕਿਹਾ ਇੱਥੇ ਸੀਸੀਟੀਵੀ ਲੱਗਿਆ, ਸੀਸੀਟੀਵੀ ਦੇਖ ਲਓ ਭਾਵੇਂ।
ਜੋ ਕੈਮਰਾ ਹੈਗਾ, ਕੈਮਰੇ 'ਚ ਦੇਖ ਲਓ ਭਾਵੇਂ ਜਿਹੜੇ ਪੈਸੇ ਕੱਢੇ ਗਏ ਆ।
ਬਿਲਕੁਲ
ਕਹਿੰਦਾ ਪ੍ਰੂਫ, ਮੈਂ ਪੈਸੇ ਦਾ ਮੈਂ ਕਿਹਾ ਪ੍ਰੂਫ ਦੇ ਸਕਦਾ। ਕਹਿੰਦਾ ਇੱਕ ਪਲ ਤੋਂ ਛੋਟੀ ਛੋਟੀ ਜਾਂਚ ਹੋਈ। ਮੈਂ ਕਿਹਾ ਹਰ ਜਾਂਚ 'ਚ ਮੈਂ ਸਹਿਯੋਗ ਦਿਆਂਗਾ, ਮੈਨੂੰ ਇਨਸਾਫ।
ਠੀਕ ਹੈ ਜੀ, ਠੀਕ ਹੈ।
ਨਸ਼ਿਆਂ ਵਿਰੁੱਧ ਆਵਾਜ਼ ਚੁੱਕਣ ਵੱਲੋਂ ਸੰਸਥਾ ਕਫਨ ਬੋਲ ਪਿਆ ਦੇ ਆਗੂ ਜਗਤਾਰ ਸਿੰਘ ਸਿੰਧਵਾ ਵੱਲੋਂ ਅੱਜ ਥਾਣਾ ਭਿੱਖੀਵਿੰਡ ਦੇ ਬਾਹਰ ਨਸ਼ਾ ਵੇਚਣ ਵਾਲਿਆਂ ਖਿਲਾਫ ਪੁਲਿਸ ਵੱਲੋਂ ਕਾਰਵਾਈ ਨਾ ਕੀਤੇ ਜਾਣ ਨੂੰ ਲੈ ਕੇ ਧਰਨਾ ਦਿੱਤਾ ਗਿਆ। ਉਹਨਾਂ ਵੱਲੋਂ ਦੱਸ- ਦੱਸਿਆ ਗਿਆ ਕਿ ਪਹਿਲਾਂ ਵੀ ਕਈ ਸ਼ਿਕਾਇਤਾਂ ਪੁਲਿਸ ਨੂੰ ਕਰ ਚੁੱਕੇ ਹਨ ਤੇ ਨਸ਼ਾ ਵੇਚਣ ਵਾਲਿਆਂ ਦੇ ਨਾਮ ਵੀ ਪੁਲਿਸ ਨੂੰ ਦੱਸ ਚੁੱਕੇ ਹਨ, ਪਰ ਪੁਲਿਸ ਉਹਨਾਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰ ਰਹੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ ਜਗਤਾਰ ਸਿੰਘ ਸਿੱਧਵਾਂ।
ਅੱਜ ਤੁਸੀਂ ਇੱਕ ਅ, ਅ, ਭਿੱਖੀਵਿੰਡ ਥਾਣੇ ਦੇ ਬਾਹਰ ਜਿਹੜਾ ਇੱਕ ਬੈਨਰ ਲਗਾ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ ਸਾਰਾ?
ਮਾਮਲਾ ਇਹ ਆ ਜੀ, ਹਰ ਰੋਜ਼ ਚਿੱਟੇ ਨਾਲ ਜਿਹੜੀਆਂ ਮੌਤਾਂ ਹੁੰਦੀਆਂ ਆ, ਨਸ਼ਾ ਚਿੱਟੇ ਨਾਲ ਚਿੱਟਾ ਵੇਚਣ ਵਾਲਿਆਂ ਨੂੰ ਸਾਨੂੰ ਫੜਾਉਣ ਦੀ ਖਾਤਰ ਅੱਜ ਥਾਣਿਆਂ ਦੇ ਬੂਹੇ ਅੱਗੇ ਧਰਨੇ ਲਾਉਣੇ ਪੈ ਰਹੇ ਹਨ। ਸਾਡੀਆਂ ਭੈਣਾਂ ਉਹਨਾਂ ਦੇ ਸੁਹਾਗ ਉੱਜੜ ਰਹੇ ਹਨ, ਮਾਵਾਂ ਦੀਆਂ ਕੁੱਖਾਂ ਖਾਲੀ ਹੋ ਰਹੀਆਂ ਹਨ ਤੇ ਨਿੱਕੇ ਨਿੱਕੇ ਨੰਨੇ ਨੰਨੇ ਬੱਚੇ ਜਿਨ੍ਹਾਂ ਦੇ ਸਿਰਾਂ ਤੋਂ ਪਿਓਾਂ ਦੇ ਸਾਏ ਉੱਠ ਰਹੇ ਹਨ। ਤੇ ਮੁੱਖ ਮੰਤਰੀ ਸਾਹਿਬ ਭਗਵ- ਮੁੱਖ ਮੰਤਰੀ ਸਾਹਿਬ ਭਗਵਾਨ ਭਗਵੰਤ ਸਿੰਘ ਮਾਨ ਜੀ ਜਲੰਧਰ ਦੇ ਵਿੱਚ ਕਿਰਾਏ ਦੇ ਕਮਰੇ ਲੈ ਕੇ ਤੇ ਜਿਮਨੀ ਚੋਣਾਂ ਦੇ ਵਿੱਚ ਰੁੱਝੇ ਹੋਏ ਹਨ ਤੇ ਉਹਨਾਂ ਨੂੰ ਪੰਜਾਬ ਦੀ ਜਨਤਾ ਦਾ ਕੋਈ ਫਿਕਰ ਨਹੀਂ, ਸਿਰਫ ਵੋਟਾਂ ਦਾ ਫਿਕਰ ਆ ਵੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਚਿੱਟੇ ਨਾਲ ਮੌਤਾਂ ਹੁੰਦੀਆਂ ਆ ਤੇ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਸਿਵੇ ਬਲਦੇ ਆ।
ਜੇ ਗੱਲ ਕਰੀਏ, ਅੱਜ ਬਾਈ ਨੇਮ ਲਿਖਿਆ ਆ ਜਿਹੜੇ ਨਸ਼ਾ ਤਸਕਰ ਵੇਚਦੇ ਨੇ ਨਸ਼ਾ, ਇਹ ਕੋਈ ਨਿੱਜੀ ਰੰਜਿਸ਼ ਹੈ ਜਾਂ ਵੇਚਦੇ ਆ?
ਹਾਂਜੀ, ਇਹ ਵੇਚਦੇ ਆ। ਮੈਂ ਜਿਨ੍ਹਾਂ ਦੇ ਨਾਂ ਲਿਖੇ ਆ, ਇਹ ਬੰਦੇ ਨਸ਼ਾ ਨਾ ਵੇਚਦੇ ਹੋਣ ਤੇ ਤੁਰੰਤ ਮੈਨੂੰ ਹੁਣੇ ਗ੍ਰਿਫਤਾਰ ਕਰਕੇ ਮੇਰੇ ਤੇ ਪਰਚਾ ਕੀਤਾ ਜਾਵੇ। ਪੁਲਿਸ ਨੂੰ ਆ ਮੈਂ ਸਭ ਕੁਝ ਲਿਖ ਕੇ ਲਾਇਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਕਿਹੜੀ ਗਲੀ, ਕਿਹੜੇ ਮਹੱਲੇ, ਕਿੱਥੇ ਕਿਹੜੇ ਬੰਦੇ ਵੇਚਦੇ ਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ।
ਪੋਸਟਰ ਲਾਉਣ ਤੋਂ ਪਹਿਲਾਂ ਤੁਸੀਂ ਬਾਈ ਨੇਮ ਦੱਸਿਆ ਉਹਨਾਂ ਨੂੰ?
ਮੈਂ ਕਈ ਵਾਰ ਦੱਸ ਚੁੱਕਾ, ਮੇਰੀਆਂ ਦਰਖਾਸਤਾਂ ਗਈਆਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਡੀਐਸਪੀ ਸਾਹਿਬ ਭਿੱਖੀਵਿੰਡ ਨੂੰ ਮੈਂ ਬਿੱਲੇ ਬਾਰੇ ਦੱਸਿਆ, ਜਿਹੜਾ ਅੱਠ ਸੌ ਮੀਟਰ ਦੀ ਦੂਰੀ ਤੇ ਡੀਐਸਪੀ ਦਫ਼ਤਰ ਭਿੱਖੀਵਿੰਡ ਦੇ ਅੱਠ ਸੌ ਮੀਟਰ ਦੀ ਦੂਰੀ ਤੇ ਚੇਲਾ ਕਲੋਨੀ ਵੇਚਣ ਡਿਆ ਸ਼ਰੇਆਮ।
ਇਹ ਜਿਹੜੇ ਜਗਤਾਰ ਸਿੰਘ ਹੈ ਸਿੱਧਵਾਂ ਤੋਂ, ਇਹ ਜਿਹੜਾ ਕਹਿ ਰਿਹਾ ਵੀ ਇਹਨਾਂ ਨੇ, ਅਹ, ਬਿੱਲਾ ਦੂਜਾ ਸਾਡੇ ਦਾ ਰੇਡ ਕਰਨ, ਸਾਡੇ ਨਾਲ ਜਾਣ ਰੇਡ ਕਰਨ। ਸਾਡੇ ਵੱਲੋਂ ਰੋਜ਼ਾਨਾ ਪੁਲਿਸ ਪਾਰਟੀਆਂ ਕੈਸੋ ਤਹਿਤ ਰੇਡ ਕੀਤਾ ਜਾਂਦਾ, ਕਿਸੇ ਨੂੰ ਕੋਈ ਸਪੇਅਰ ਨਹੀਂ ਕੀਤਾ ਜਾਂਦਾ। ਜਿਹੜਾ ਤੇ ਵਾਰ-ਵਾਰ ਜੁਰਮ ਕਰਦਾ, ਉਹਨਾਂ ਨੂੰ ਅਸੀਂ ਕਲੰਦਰਾ ਤਿਆਰ ਕਰਕੇ ਜੇਲੇ ਭੇਜਦੇ ਹਾਂ ਐਸਡੀਐਮ ਸਾਹਿਬ ਦੇ ਪੇਸ਼ ਕਰਕੇ। ਰੋਜ਼ਾਨਾ ਟੀਮਾਂ ਦੀ ਟੀਮਾਂ ਭੇਜ ਕੇ ਥਾਣੇ ਤੋਂ ਇਹਦੀ ਰਿਕਵਰੀ ਕੀਤੀ ਜਾਂਦੀ, ਵੱਧ ਤੋਂ ਵੱਧ ਪਰਚੇ ਦਰਜ ਕੀਤੇ ਜਾਂਦੇ ਆ। ਫਿਰ ਵੀ ਜਿਨ੍ਹਾਂ ਨੇ ਇਹਨਾਂ ਦਾ ਨਾਂ ਲੈ ਰਿਹਾ ਵਾ, ਇਹਨਾਂ ਦਾ ਵੈਰੀਫਾਈ ਕਰਨਾ ਕੋਈ ਜਾਤੀ 'ਚ ਨਹੀਂ ਹੈ। ਜੇ ਇਹ ਪਾਇਆ ਗਿਆ ਤੇ ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ।
ਨਿਹੰਗ ਸਿੰਘ ਦਾ ਬਾਣਾ ਪਾ ਕੇ ਸ਼ਰਾਰਤੀ ਅਨਸਰਾਂ ਵੱਲੋਂ ਨਸ਼ਾ ਵੇਚਣ ਅਤੇ ਅਮਨ ਸ਼ਾਂਤੀ ਨੂੰ ਭੰਗ ਕਰਨ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਹਨ। ਇਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੰਦੇ ਹੋਏ ਸਮਰਾਲਾ ਵਿਖੇ ਹਲਕਾ ਸਮਰਾਲੇ ਦੀਆਂ ਨਿਹੰਗ ਜਥੇਬੰਦੀਆਂ ਨੇ ਮਾਛੀਵਾੜਾ ਰੋਡ ਤੇ ਗੁਰਦੁਆਰਾ ਸ਼੍ਰੀ ਸੰਗਤ ਸਾਹਿਬ ਵਿਖੇ ਇੱਕ ਸਾਂਝੇ ਤੌਰ ਤੇ ਮੀਟਿੰਗ ਕੀਤੀ, ਜਿਸ ਵਿੱਚ ਉਹਨਾਂ ਨੇ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ ਕਿ ਜਾਂ ਤਾਂ ਇਹ ਧਾਰਮਿਕ ਬਾਣਾ ਉਤਾਰ ਦੇਣ ਜਾਂ ਉਹ ਸੁਧਰ ਜਾਣ, ਨਹੀਂ ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸੁਜਾਨ ਸਿੰਘ ਮੰਜਾਲੀ, ਜਥੇਦਾਰ ਬਾਬਾ ਬੁੱਢਾ ਦਲ, ਸ਼੍ਰੋਮਣੀ ਪੰਥੀ ਖਾਲਸਾ ਗੁਰੂ।
ਸਮਰਾਲੇ ਤੋਂ ਅਸੀਂ ਬੜੇ ਦੁੱਖ ਨਾਲ ਇੱਥੇ ਸਾਰੇ ਸਿੰਘ ਇਕੱਤਰ ਹੋਏ ਹਾਂ, ਕਿਉਂਕਿ ਕੁਝ ਸਿੰਘ ਨੀਲਾ ਬਾਣਾ ਪਾ ਕੇ ਕਾਰਵਾਈਆਂ ਗਲਤ, ਨਸ਼ਾ ਵੇਚਣ, ਲੋਕਾਂ ਨਾਲ ਲੜਨ ਭਿੜਨ, ਨਜਾਇਜ਼ ਕਬਜ਼ੇ ਕਰਨ, ਲੋਕਾਂ ਨੂੰ ਪਰੇਸ਼ਾਨ ਕਰਨ, ਬਦਮਾਸ਼ੀ ਕਰਨ, ਉਹ ਸਾਰੀ ਬਾਣੇ ਦੀ ਬਦਨਾਮੀ ਕਰਾਉਂਦੇ ਆ, ਜਿਨ੍ਹਾਂ ਨੂੰ ਰੋਕਣ ਵਾਸਤੇ ਅੱਜ ਅਸੀਂ ਸਾਰੇ ਸਿੰਘ ਇਕੱਤਰ ਹੋਏ ਆ। ਜਿਹੜਾ ਵੀ ਸਿੰਘ ਇਹੋ ਜਿਹੀ ਹਰਕਤ ਕਰਦਾ, ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਆ ਅਸੀਂ ਇਹੋ ਜਿਹੇ ਸਿੰਘ ਦਾ ਸਾਥ ਨਾ ਦਈਏ ਜਿਹੜਾ ਗੁਰਮਰਿਆਦਾ ਦੇ ਉਲਟ ਚੱਲ ਕੇ ਇਹ ਕਾਰਵਾਈਆਂ ਕਰਦੇ ਆ। ਬੜਾ ਦੁੱਖ ਲੱਗਦਾ। ਇਹ ਜਿਹੜੇ ਸਿੰਘ ਨੇ, ਇਹਨਾਂ ਨੇ ਕਿਸੇ ਨਿਹੰਗ ਜਥੇਬੰਦੀਆਂ ਤੋਂ ਕੋਈ ਅੰਮ੍ਰਿਤ ਨਹੀਂ ਛਕਿਆ ਹੁੰਦਾ। ਇਹ ਸੰਤਾਂ ਮਹਾਂਪੁਰਸ਼ਾਂ ਦੂਜੇ ਕੱਪੜਿਆਂ ਤੋਂ ਅੰਮ੍ਰਿਤ ਛਕ ਕੇ ਨੀਲੇ ਕੱਪੜੇ ਪਾ ਕੇ ਸਿੰਘ ਕਹਾਉਂਦੇ ਆ। ਦੂਜੇ ਪਾਸੇ ਜਦ ਮੀਡੀਆ ਇਹ ਕੋਈ ਗਲਤ ਕਾਰਵਾਈ ਕਰਦੇ ਆ ਤਾਂ ਮੀਡੀਆ ਪ੍ਰਸ਼ਾਸਨ ਅਕਸਰ ਹੀ ਇਹ ਗੱਲ ਕਹਿੰਦਾ ਇਹ ਨਿਹੰਗ ਸਿੰਘ ਨੇ। ਤਾਂ ਜਿਹੜੇ ਅਸਲੀ ਨਿਹੰਗ ਸਿੰਘ ਨੇ ਉਹਨਾਂ ਨੂੰ ਬੜਾ ਦੁਖਾਂਤ ਦੁੱਖ ਲੱਗਦਾ ਵੀ ਇਹ ਬਦਨਾਮ, ਜਿਹੜੀ ਬਦਨਾਮੀ ਆ ਇਹ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦਾ ਬਾਣਾ ਇਹ ਉਹਨਾਂ ਦੀ ਕੀਤੀ ਜਾਂਦੀ ਆ। ਅਸੀਂ ਪ੍ਰੈਸ ਤੇ ਇਹ ਬੇਨਤੀ ਕਰਨਾ ਚਾਹੁੰਦੇ ਆ, ਜੇ ਉਹ ਜਿਹੇ ਨੀਲੇ ਕੱਪੜਿਆਂ ਦੇ ਵਿੱਚ ਕੋਈ ਗਲਤ ਕਾਰਵਾਈ ਕਰਦਾ, ਗਲਤ ਕੰਮ ਕਰਦਾ ਫੜਿਆ ਜਾਂਦਾ ਤਾਂ ਪ੍ਰੈਸ ਜਾਂ ਪ੍ਰਸ਼ਾਸਨ ਪਹਿਲਾਂ ਉਹਦੀ ਆਇਡੈਂਟੀਟੀ ਕਰੇ, ਉਹ ਪਤਾ ਪੜਤਾਲ ਕਰੇ ਵੀ ਇਹ ਸਿੰਘ ਕਿਹੜੇ ਦਲ ਪੰਥ ਦਾ, ਕਿਹੜੀ ਜਥੇਬੰਦੀਆਂ ਜੁੜਿਆ ਹੋਇਆ। ਉਹ ਤੋਂ ਬਾਅਦ ਜੇ ਖਬਰ ਲੱਗਦੀ ਆ ਤਾਂ ਉਹਨਾਂ ਦਾ ਨਾਂ ਉਸ ਜਥੇਬੰਦੀ ਦੇ ਅਨੁਸਾਰ ਲਿਖ ਕੇ ਉਹਦੀ ਪ੍ਰੈਸ 'ਚ ਖਬਰ ਦਾ ਖਬਰ ਆਉਣੀ ਚਾਹੀਦੀ ਆ।
ਵੀ ਬਾਣਾ ਪਾ ਕੇ ਕੋਈ ਵੀ ਨਿਹੰਗ ਸਿੰਘ ਗਲਤ ਕੰਮ ਕਰਦਾ ਜਾਂ ਕਿਸੇ ਨਾਲ ਧੱਕਾ ਕਰਦਾ, ਜਾਂ ਸਾਨੂੰ ਪਤਾ ਲੱਗਿਆ ਵੀ ਬਾਣੇ ਦੀ ਆੜ ਦੇ ਵਿੱਚ ਕੋਈ ਚਿੱਟਾ ਵੇਚ ਰਹੇ ਨੇ, ਸਮੈਕ ਵੇਚ ਰਹੇ ਨੇ ਜਾਂ ਸੱਟੇਬਾਜ਼ੀ ਕਰ ਰਹੇ ਨੇ, ਵੀ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਆ ਵੀ ਭਾਈ ਜਾਂ ਤਾਂ ਇਹ ਚੀਜ਼ਾਂ ਤੋਂ ਹਟ ਜਾਓ, ਨਹੀਂ ਫਿਰ ਸਾਡੇ ਵੱਲੋਂ ਜਿਹੜੀ ਕਾਰਵਾਈ ਸਿੰਘਾਂ ਵੱਲੋਂ ਹੋਣੀ ਆ ਉਹ ਤਾਂ ਹੋਣੀ ਹੋਣੀ ਆ। ਕੋਲ ਖੜ੍ਹ ਕੇ ਪ੍ਰਸ਼ਾਸਨ ਤੋਂ ਜਿਹੜੀ ਅਸੀਂ ਮ- ਪ੍ਰਸ਼ਾਸਨ ਦੀ ਮੰਗ ਕਰਾਂਗੇ ਵੀ ਜਿਹੜਾ ਆਪਣੇ ਏਰੀਏ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਦਾ ਵੀ ਉਹਦੇ ਤੇ ਵੀ ਤੁਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬਾਣਾ ਕੋਈ ਮੁੱਲ ਲੈ ਕੇ ਪਾਉਂਦਾ। ਮੈਂ ਨਿਹੰਗ ਸਿੰਘ ਜਥੇਬੰਦੀਆਂ ਨੂੰ, ਬਾਬਾ ਬਲਵੀਰ ਸਿੰਘ ਜੀ ਸਾਹਿਬ ਉਹਨਾਂ ਨੂੰ, ਬਾਬਾ ਰਾਜਾ ਰਾਜ ਰਾਜ ਸਿੰਘ ਉਹਨਾਂ ਨੂੰ ਤੇ ਜਿੰਨੇ ਵੀ ਦਲ ਪੰਥ ਦੇ ਮੁਖੀ ਨੇ, ਚਾਹੇ ਉਹ ਦਮਦਮੀ ਟਕਸਾਲ ਦੇ ਮੁੱਖ ਜਥੇਦਾਰ ਨੇ, ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ, ਭਾਈ ਅਮਰੀਕ ਸਿੰਘ ਜੀ ਜਿੱਥੇ ਸੇਵਾ ਨਿਭਾ ਰਹੇ ਨੇ, ਮਿੱਠਾ ਬ੍ਰਹਮ ਗਿਆਨੀ ਜੀ ਨੇ, ਉਸਤਾਦ ਅਨੋਖ ਸਿੰਘ ਜੀ ਹੋਣੀ ਨੇ, ਜਿੰਨੇ ਵੀ ਦਲ ਪੰਥ ਜਾਂ ਦਮਦਮੀ ਟਕਸਾਲ ਦੇ ਜਿੰਨੇ ਵੀ ਬ੍ਰਾਂਚਾਂ ਨੇ ਜਾਂ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਨੂੰ ਆਪਣੇ ਸਿੰਘਾਂ ਦੀ ਇੱਕ ਜਾਂਚ ਕਰਕੇ ਦੇ ਦੇਣੀ ਚਾਹੀਦੀ ਆ, ਕੋਈ ਸਰਟੀਫਿਕੇਟ ਵਗੈਰਾ ਦੇਣਾ ਚਾਹੀਦਾ ਵੀ ਇਹ ਮੇਰੇ ਦਲ ਪੰਥ ਦੇ, ਸਾਡੀ ਜਥੇਬੰਦੀ ਦੇ ਸਿੰਘ ਨੇ। ਜਿਹੜੇ ਇਸ ਤਰ੍ਹਾਂ ਸਾਡੇ ਬਾਣੀ ਤੇ ਬਾਣੇ ਨੂੰ ਬਦਨਾਮ ਕਰਦੇ ਨੇ, ਉਹਨਾਂ ਤੇ ਕਾਰਵਾਈ ਹੋਊਗੀ। ਉਹਨਾਂ ਨੂੰ ਬੜੀ ਸਖਤ ਤਾੜਨਾ ਹੈ ਕਿ ਜੇ ਕੋਈ ਗੁਰਬਾਣੀ ਦੀ ਬੇਅਦਬੀ ਤੇ ਬਾਣੇ ਦੀ ਬੇਅਦਬੀ ਕਰਦਾ ਸੀ ਫੜ ਲਿਆ ਤੇ ਬਾਜ ਨਹੀਂ ਆਉਂਦਾ।
ਬਾਜ ਆ ਜਾਓ, ਨਹੀਂ ਡੰਡਾ ਫਿਰੂਗਾ ਤੁਹਾਡੇ ਤੇ। ਤੇ ਜਿੱਥੇ ਪੰਥਕ ਕਾਰਵਾਈ ਹੋਊਗੀ, ਉੱਥੇ ਨਾਲ ਪ੍ਰਸ਼ਾਸਨ ਕਾਰਵਾਈ ਵੀ ਹੋਊਗੀ।
ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਸੇਖਾਂ ਅਧੀਨ ਪੈਂਦੇ ਪਿੰਡ ਡੋਲੇਵਾਲਾ 'ਚ ਇੱਕ ਤੇਜ਼ ਰਫ਼ਤਾਰ ਕਾਰ ਨੇ ਸੜਕ ਪਾਰ ਕਰਕੇ ਪੰਤਾਲੀ ਸਾਲਾਂ ਔਰਤ ਅਵਿਨਾਸ਼ ਕੌਰ ਨੂੰ ਕੁਚਲ ਦਿੱਤਾ ਤੇ ਹਸਪਤਾਲ ਜਾਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ ਤੇ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਉਹਨਾਂ ਤੁਰੰਤ ਕਾਰ ਦਾ ਪਿੱਛਾ ਕਰਕੇ ਡਰਾਈਵਰ ਨੂੰ ਕਾਬੂ ਕਰ ਲਿਆ ਤੇ ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਵਿਫਟ ਗੱਡੀ ਸੀਗੀ ਜੀ, ਦੌਲੇਵਾਲ ਪਿੰਡ ਤੋਂ ਐਕਸੀਡੈਂਟ ਕੀਤਾ ਉਹਨਾਂ ਨੇ। ਇਹ ਸੜਕ ਕ੍ਰੋਸ ਕਰ ਰਹੇ ਸੀਗੇ ਬੀਬੇ ਕੋਈ, ਉਹਨਾਂ ਦਾ ਨਾਂ ਸ਼ਾਇਦ ਅਵਿਨਾਸ਼ ਰਾਣੀ ਸੀ, ਅਤੇ ਉਹਨਾਂ ਦੇ ਸਿਰ ਤੋਂ ਦੀ ਗੱਡੀ ਟਪਾਈ ਅਤੇ ਉਹਨਾਂ ਦੇ ਮੌਕੇ 'ਤੇ ਡੈਥ ਹੋ ਗਈ। ਸਾਨੂੰ ਵਾਇਰਲੈਸ ਤੋਂ ਰਿਪੋਰਟ ਮਿਲੀ ਅਤੇ ਵੀ ਕਹਿੰਦੇ ਵੀ ਗੱਡੀ ਰਾਊਂਡ ਅਪ ਕਰਨੀ ਹੈ। ਲੋਹਾਰਾ ਚੌਂਕ ਤੋਂ ਅਸੀਂ ਗੱਡੀ ਦੇ ਪਿੱਛੇ ਲੱਗੇ, ਕੋਟ ਈਸੇ ਖਾਂ ਤੋਂ ਲੋਹਾਰਾ ਚੌਂਕ ਗੱਡੀ ਜਦੋਂ ਗੱਡੀ ਆਈ ਉਹ ਅਸੀਂ ਪਿੱਛੇ ਲੱਗੇ ਗੱਡੀ ਦੇ। ਗੱਡੀ ਸ਼ਹਿਰ 'ਚੋਂ ਘੁਮਾਉਂਦੇ ਹੋਏ, ਸਬਜ਼ੀ ਮੰਡੀ ਘੁਮਾਉਂਦੇ ਹੋਏ ਉਹਨਾਂ ਨੇ ਜੀਰਾ ਰੋਡ ਪਾ ਲਈ। ਸਵਿਫਟ ਗੱਡੀ ਸੀ, ਉਹਨਾਂ ਨੇ ਜੀਰਾ ਰੋਡ ਪਾ ਲਈ ਅਤੇ ਜਦੋਂ ਅਸੀਂ ਪਿੱਛੇ ਗਏ ਜੀਰਾ ਰੋਡ 'ਤੇ ਫੈਕਟਰੀ ਹੈ ਉੱਥੇ, ਫੀਡ ਫੈਕਟਰੀ ਹੈ ਉੱਥੇ ਨੇੜੇ, ਅਸੀਂ ਉਹਨਾਂ ਨੂੰ ਮਤਲਬ ਕਿ ਫੜ ਲਿਆ ਉਹਨਾਂ ਨੂੰ ਅਤੇ ਉਹਨਾਂ ਦੀ ਗੱਡੀ ਜਾ ਕੇ ਦ ਦਰੱਖਤ 'ਚ ਲੱਗ ਗਈ, ਚਿੱਕੜ ਕਰਕੇ ਦਰੱਖਤ 'ਚ ਲੱਗੀ ਅਤੇ ਪਿੱਛੇ ਗੱਡੀ ਸਾਡੀ ਸੀਗੀ, ਉਹਨਾਂ ਨੂੰ ਅਸੀਂ ਫੜਿਆ ਉੱਥੋਂ ਅਤੇ ਗੱਡੀ ਦਾ ਥੋੜ੍ਹਾ ਮੋਟਾ ਸਾਡਾ ਵੀ ਨੁਕਸਾਨ ਹੋਇਆ ਅਤੇ ਉਹਨਾਂ ਨੂੰ ਵੀ ਫੜ ਕੇ ਥਾਣਾ ਸਿਟੀ ਵਨ 'ਚ ਲਿਆਂਦਾ। ਥਾਣਾ ਸਿਟੀ ਵਨ 'ਚ ਲਿਆਂਦਾ ਅਤੇ ਉਹਨਾਂ ਦਾ ਰਪਟ ਪਾਈ ਉਹਨਾਂ ਨੇ ਗਾਹਾਂ। ਉਹਨਾਂ ਦਾ ਨਾਂ ਸੀਗਾ ਮੁੰਡੇ ਦਾ ਸਾਜਨਪ੍ਰੀਤ ਸਿੰਘ ਸੀਗਾ।
ਜਿਹੜਾ ਗੱਡੀ ਐਕਸੀਡੈਂਟ ਕਰਕੇ ਭੱਜਿਆ ਸੀ?
ਹਾਂਜੀ, ਉਹਦਾ ਨਾਂ ਸਾ ਸਾਜਨਪ੍ਰੀਤ ਸਿੰਘ, ਸਰਵਣ ਸਿੰਘ ਦਾ ਸਨ of Sarwan Singh, Talwandi Bhai ਦੇ ਨੇੜੇ ਨੂਰਪੁਰ ਪਿੰਡ ਹੈ, ਉੱਥੋਂ ਦਾ ਵਸਨੀ ਵਸਨੀਕ ਸੀਗਾ ਉਹ। ਅਤੇ ਉਹਨਾਂ ਨੂੰ ਦੌਲੇਵਾਲ ਚੌਂਕੀ ਵਿੱਚ ਲੈ ਗਏ, ਉੱਥੇ ਉਹ ਚੌਂਕੀ ਲੱਗਦੀ ਸੀ, ਉੱਥੇ ਲੈ ਗਏ ਅਗਲੀ ਕਾਰਵਾਈ ਲਈ।
ਜਿਹੜੀ ਲੇਡੀ ਨਾਲ ਐਕਸੀਡੈਂਟ ਕੀਤਾ, ਉਹਦੀ ਡੈਥ ਹੋ ਗਈ ਹੈ?
ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਜੀ।
ਓਕੇ, ਇੱਕ ਹੀ ਸੀ ਲੇਡੀ ਜਿਹੜੀ?
ਹਾਂਜੀ, ਲੇਡੀ ਇੱਕ ਹੀ ਸੀਗੀ, ਅਵਿਨਾਸ਼ ਰਾਣੀ ਉਹਨਾਂ ਦਾ ਨਾਂ ਸੀ, ਵਾਈਫ ਆਫ ਬਖਸ਼ੀਸ਼ ਸਿੰਘ, ਅਮਰ ਸਿੰਘ ਅਮਰ ਸਿੰਘ ਬਸਤੀ ਦੌਲੇਵਾਲ ਦੇ ਰਹਿਣ ਵਾਲੇ ਸੀ।
ਹੂੰ ਹੂੰ ਜਿਸ ਤਰ੍ਹਾਂ ਤੁਹਾਡੀ ਵਰਦੀ ਤੇ ਵੀ ਅ, ਕਾਫੀ ਗਾਰਾ ਵਗੈਰਾ ਲੱਗਾ ਹੈਗਾ, ਇਹ ਕਿਸ ਤਰ੍ਹਾਂ ਕਿਵੇਂ ਹੋਇਆ?
ਜੀ ਜੀ। ਉਹ ਜਦੋਂ ਉਹਨਾਂ ਦੀ ਗੱਡੀ, ਸਵਿਫਟ ਗੱਡੀ ਜਦੋਂ ਦਰੱਖਤ 'ਚ ਵੱਜੀ, ਉਹ ਡਰ ਦਾ ਡਰ ਲਾ ਲਓ ਚਾਹੇ ਫੜਿਆ ਜਾਣ ਦਾ ਡਰ, ਉਹ ਗੱਡੀ ਛੱਡ ਕੇ ਭੱਜ ਗਿਆ ਆਪਦੀ ਅਤੇ ਭੱਜਿਆ, ਪਿੱਛੇ ਅਸੀਂ ਭੱਜੇ ਉਹਦੇ ਅਤੇ ਉਹ ਚਿੱਕੜ ਵਿੱਚ ਸੀਗਾ, ਮੀਂਹ ਕਰਕੇ ਚਿੱਕੜ ਸੀਗਾ ਅਤੇ ਚਿੱਕੜ ਵਿੱਚ ਹੀ ਅਸੀਂ ਭੱਜੇ ਅਤੇ ਗਾਹਾਂ ਜਾ ਕੇ ਫੜਿਆ ਜਦੋਂ, ਇਸ ਕਰਕੇ ਬਸ ਚਿੱਕੜ ਕਰਕੇ ਹੋ ਗਿਆ ਜੀ।
ਹੂੰ
ਜੀ ਆਪਣੇ ਆਸ਼ਕਾ ਆਸ਼ਾ ਵਰਕਰ 'ਚ ਕੰਮ ਕਰਦੇ ਜੀ ਇਹ, ਤੇ ਆਪਦਾ ਕੰਮ ਨਿਪਟਾ ਕੇ ਤੇ ਸਾਈਡ ਤੇ ਖੜੇ ਸੀ, ਸਾਈਡ ਕ੍ਰੋਸ ਕਰ ਲਿਆ ਸੀ ਵੈਸੇ ਰੋਡ, ਸਾਈਡ ਤੇ ਖੜੀ, ਉਧਰੋਂ ਡਿੱਕ ਡੋਲੇ ਗੱਡੀ ਆਈ ਇਧਰੋਂ ਮਹੂ ਵਾਲੀ ਸਾਈਡ ਤੋਂ ਡਿੱਕ ਡੋਲੇ ਗੱਡੀ, ਪਤਾ ਨਹੀਂ ਮੁੰਡੇ ਨੇ ਕੋਈ ਨਸ਼ਾ ਕੀਤਾ ਜਾਂ ਕੀ ਕੀਤਾ, ਨਾਬਾਲਗ ਮੁੰਡਾ ਹੈ। ਉਹਨੇ ਲਿਆ ਕੇ ਉਹਦੇ ਵਿੱਚ ਗੱਡੀ ਮਾਰੀ, ਉੱਤੋਂ ਸਿਰ ਤੇ ਗੱਡੀ ਲੰਘ ਗਈ, ਟਾਇਰ ਔਨ the spot he death ਹੋ ਗਈ ਉਹਦੀ। ਮੁੜ ਕੇ ਗੱਡੀ ਭਜਾਤੀ ਇਹਨੇ, ਗੱ- ਗੱਡੀ ਭਜਾਤੀ, ਸਾਨੂੰ ਪਤਾ ਲੱਗਾ ਵੀ ਇਹਨਾਂ ਨੂੰ, ਜਸਮੀਤ ਸਿੰਘ ਨੂੰ ਪਤਾ ਲੱਗਾ ਵੀ ਇਹ ਭਾਟੀਏ ਡਾਕਟਰ ਦਾ ਭਤੀਜਾ ਹੈ, ਮੁੰਡਾ ਤਲਵੰਡੀ ਭਾਈ ਦਾ ਹੈ, ਰਹਿੰਦੇ ਤਲਵੰਡੀ ਭਾਈ ਦਾ, ਪਤਾ ਲੱਗਾ ਵੀ ਭਾਟੀਏ ਡਾਕਟਰ ਦਾ ਭਤੀਜਾ ਹੈ। ਇਹ ਉਹਦੇ ਕੋਲ ਭੱਜ ਕੇ ਗਿਆ ਵੀ ਤੁਹਾਡਾ ਮੁੰਡਾ ਮੇਰੀ ਮੰਮੀ ਦੀ ਡੈਥ ਕਰਕੇ ਭੱਜ ਆਇਆ। ਉਹ ਅੱਗੋਂ ਉਹਦੀ ਵੈਲਡਿੰਗ ਪਤਾ ਕੀ ਸੀ? ਉਹਦੀ ਵੈਲਡਿੰਗ ਇਹ ਸੀ, ਜਵਾਕ ਆ ਰਿਹਾ ਤੁਹਾਨੂੰ ਨਹੀਂ ਪਤਾ ਲੱਗਾ, ਹੁਣ ਦੱਸ ਕੀ। ਉਹਦੇ ਮੁੰਡੇ ਨੇ ਗੱਡੀ ਭਜਾਈ ਜੀ, ਕੋਟ ਈਸੇ ਖਾਂ ਤੋਂ ਗੱਡੀ ਭਜਾਤੀ ਉਹਨੇ ਚੀਮਾ ਰੋਡ ਨੂੰ। ਚੀਮਾ ਰੋਡ ਦੀ ਪਤਾ ਨਹੀਂ ਜਲਾਲਾਬਾਦ ਕਿੱਧਰ ਦੀ ਹੁੰਦਾ ਹੋਇਆ ਲੁਹਾਰਾ ਚੌਂਕ, ਲੁਹਾਰੇ ਚੌਂਕ ਤੋਂ ਨਹਿਰੇ ਨਹਿਰ ਜਿਹੜੀ ਮੋਗੇ ਨੂੰ ਜਾਂਦੀ ਨਹਿਰ ਸੜਕ, ਉਹਦੋਂ ਹੁੰਦਾ ਮੰਡੀ ਦੇ ਵਿੱਚ ਮਗਰ ਐਸ ਐਸ ਐਫ ਦੀ ਗੱਡੀ ਸੀ।
ਆਪਣੀ ਸ- ਸੜਕ ਸੁਰੱਖਿਆ ਫੋਰਸ ਦੀ ਗੱਡੀ। ਉਹ ਗੱਡੀ ਜਦੋਂ ਉੱਥੇ ਮਗਰ ਲੱਗੀ ਮੰਡੀ ਦੇ ਵਿੱਚ ਗਿਆ, ਅਸੀਂ ਵੀ ਕੁਦਰਤੀ ਉਹਦੇ ਚਲੇ ਗਏ, ਮੈਂ ਵੀ ਚਲਾ ਗਿਆ, ਆਪਦੀ ਗੱਡੀ ਚੱਕੀ ਮੈਂ ਚਲਾ ਗਿਆ। ਜਦੋਂ ਚੱਕਿਆ ਤਾਂ ਜਿੱਥੇ ਉਹ ਰੇਹੜੀਆਂ ਨਹੀਂ ਆਪਣੀ ਸਬਜ਼ੀ ਵਾਲੀਆਂ, ਉੱਥੇ ਗੱਡੀ ਸਾਨੂੰ ਜਦੋਂ ਵੇਖਿਆ ਸੀ ਪੀ ਬੀ ਉਨੱਤੀ ਆਰ ਜ਼ੀਰੋ ਜ਼ੀਰੋ ਚਾਰ ਸੌ ਤੇਤੀ, ਅਸੀਂ ਆਹ ਗੱਡੀ ਹੋ ਜਾਂਦੀ ਏ। ਦਵਾ ਦਵਾ ਗੱਡੀ ਮੂਹਰੇ ਉਹ ਲਾਈ ਉਹਨੇ, ਉਹਨੇ ਇੱਥੋਂ ਗੱਡੀ ਮੰਡੀ 'ਚੋਂ ਕੱਢੀ, ਜੀਰਾ ਰੋਡ ਤੇ ਪਾ ਲਈ। ਜੀਰਾ ਰੋਡ ਤੇ ਪਾ ਕੇ ਮਗਰ ਐਸਐਸਐਫ ਦੀ ਗੱਡੀ, ਮਗਰ ਮੇਰੀ ਗੱਡੀ, ਜਿੱਥੇ ਹੈਗੀ ਜੀ ਫੈਕਟਰੀ ਆਪਣੀ ਮਸਾਲਾ ਫੈਕਟਰੀ ਦੇ ਉਰਲੇ ਬੰਨੇ ਕੰਡਾ ਹੈ, ਉੱਥੇ ਗੱਡੀ ਉਹਦੇ ਉੱਥੇ ਉਹਦੀ ਗੱਡੀ ਨਾ ਡਾਵਾਂਡੋਲ ਹੋ ਗਈ ਤੇ ਦਰਖਤ ਦੇ ਨਾਲ ਟਕਰਾ ਗਈ। ਉੱਥੋਂ ਵੀ ਭੱਜ ਗਿਆ ਉੱਤਰ ਕੇ, ਤੇ ਮਸਾਂ ਅਸੀਂ ਹਿੰਮਤ ਕਰਕੇ ਐਸਐਸਐਫ ਦੀ ਫੋਰਸ ਨਾਲ ਤੇ ਮੈਂ ਆਪਦੀ ਕੋਸ਼ਿਸ਼ ਕਰਕੇ ਮੁੰਡਾ ਫੜਿਆ। ਫਿਰ ਮੈਂ ਮੁੰਡਾ ਲਿਆ ਕੇ ਇਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਮੁੰਡਾ ਫੜ ਲਿਆ, ਗੱਡੀ ਫੜ ਲਈ। ਇਹਦਾ ਹਿੱਟ ਐਂਡ ਰਨ ਦਾ ਕਾਨੂੰਨ ਬਣਦਾ ਹੀ, ਠੋਕ ਕੇ ਕਾਨੂੰਨ ਲਾਓ। ਉਹ ਹੀ ਵਿਚਾਰੀ ਘਰ ਚਲਾਉਂਦੀ ਸੀ, ਉਹਦੇ ਦੀ ਰੋਟੀ ਦਾ ਗੁਜ਼ਾਰਾ ਇਹਨਾਂ ਦਾ ਹੁੰਦਾ ਸੀ, ਹੋਰ ਇਹਨਾਂ ਕੋਈ ਨਹੀਂ। ਬੰਦਾ ਮਰੀਜ਼ ਹੈ, ਇਹਨਾਂ ਦੀ ਦਵਾਈ ਬੂਟੀ ਸਾਰੀ ਉਹਨਾਂ ਦੇ ਸਿਰੋਂ ਹੀ ਚੱਲਦੀ ਸੀ, ਹੋਰ ਕਿਤੋਂ ਨਹੀਂ ਚੱਲਦੀ ਸੀ। ਵੀ ਠੋਕ ਕੇ ਕਾਨੂੰਨੀ ਕਾਰਵਾਈ ਨੇ ਸਰਕਾਰ ਤੋਂ ਮੰਗ ਕਰਦੇ ਵੀ ਉਹਨਾਂ ਦੇ ਬੇਟੇ ਨੂੰ ਕੋਈ ਵਧੀਆ ਜਿਹੀ ਨੌਕਰੀ ਦਿੱਤੀ ਜਾਵੇ।
ਅੱਜ ਸਵੇਰੇ ਮੋਗਾ ਦੇ ਜੀਰਾ ਰੋਡ ਦੀ ਗਲੀ ਨੰਬਰ ਤਿੰਨ ਵਿੱਚ ਇੱਕ ਨੌਜਵਾਨ, ਜੋ ਕਿ ਨੈਸਲੇ ਦੀ ਕੰਟੀਨ ਵਿੱਚ ਰਹਿੰਦਾ ਸੀ ਅਤੇ ਆਪਣੇ ਪਰਿਵਾਰ ਸਮੇਤ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ, ਨੇ ਅੱਜ ਜਦੋਂ ਉਸਨੇ ਪੱਖੇ ਨਾਲ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪਰਿਵਾਰ ਦੇ ਮੈਂਬਰ ਸਵੇਰੇ ਉੱਠੇ ਤਾਂ ਉਹਨਾਂ ਦੇਖਿਆ ਕਿ ਧਰਮਿੰਦਰ ਸਿੰਘ ਦੀ ਲਾਸ਼ ਪੱਖੇ ਨਾਲ ਲਟਕ ਰਹੀ ਸੀ ਤੇ ਉਹਨਾਂ ਤੁਰੰਤ ਪੁਲਿਸ ਅਤੇ ਕੰਟੀਨ ਮਾਲਕ ਨੂੰ ਸੂਚਨਾ ਦਿੱਤੀ।
ਇਹ ਧਰਮਿੰਦਰ ਸਿੰਘ ਹੈ ਜੀ, ਨੈਸਲੇ ਕੰਟੀਨ 'ਚ ਕੰਮ ਕਰਦਾ ਸੀਗਾ ਜੀ। ਤੇ ਅੱਜ ਮੈਨੂੰ ਸਵੇਰ ਫੋਨ ਆਇਆ, ਸਾਡੇ ਕੋਲੇ ਸੁਪਰਵਾਈਜ਼ਰ ਇੱਕ ਸੁਰੇਸ਼ ਕੁਮਾਰ, ਉਹਦਾ ਫੋਨ ਆਇਆ ਸੱਤ ਵਜੇ ਤੇਤੀ ਮਿੰਟ ਤੇ ਵੀ ਆਪਣੇ ਕੋਲੇ ਧਰਮਿੰਦਰ ਜਿਹੜਾ ਮੁੰਡਾ ਨੈਸਲੇ ਕੰਮ ਕਰਦਾ ਹੈਗਾ, ਉਹਦੀ ਡੈਥ ਹੋ ਗਈ ਹੈ, ਉਹਨੇ ਸੁਸਾਈਡ ਕਰ ਲਈ ਹੈ ਪੱਖੇ ਦੇ ਨਾਲ ਲਟਕ ਕੇ। ਤੇ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਉਹ ਉਹਨਾਂ ਨੂੰ ਹੁਣ ਸੰਨਿਆਸੀ ਸਾਹਿਬ ਜਿਹੜੇ ਹੈਗੇ ਆ
ਸੁਸਾਇਟੀ ਸੁਸਾਇਟੀ ਵਾਲੇ।
ਸੁਸਾਈਡ ਵਾਲੇ ਸੁਸਾਈਡ ਵਾਲੇ ਸੁਸਾਇਟੀ ਵਾਲੇ ਉਹ ਆ ਕੇ ਉਹਨਾਂ ਨੂੰ ਲੈ ਗਏ ਸਿਵਲ ਹਸਪੀਟਲ ਦੇ ਵਿੱਚ ਜੀ। ਅੱਜ ਇਹ ਵਿਆਹਿਆ ਹੋਇਆ ਸੀਗਾ ਜੀ।
ਇਹ ਬੱਚ- ਵਿਆਹਿਆ ਹੋਇਆ ਸੀ? ਕਿੰਨੇ ਬੱਚੇ ਨੇ?
ਬੱਚੇ ਦੇ ਦੋ ਬੱਚੇ ਸੀਗੇ ਜੀ।
ਤੇ ਕਿੰਨੀ ਕੁ ਉਮਰ ਲਗਭਗ?
ਇਹਦੀ ਤਕਰੀਬਨ ਹੋਊਗੀ ਤਰਤਾਲੀ ਚੁਤਾਲੀ ਸਾਲ ਜੀ।
ਇੱਕ ਕਾਲ ਆਈ ਸੀਗੀ ਕਿ ਧਰਮਿੰਦਰ ਸਿੰਘ ਪੁੱਤਰ ਮਾਧੂ ਸਿੰਘ, ਵਾਸੀ ਹੈਗਾ ਉੱਤਰਾਖੰਡ, ਹਾਲ ਬਾਦ ਹੈਗਾ ਗਲੀ ਨੰਬਰ ਤਿੰਨ ਸੋਢੀ ਨਗਰ
ਜੀ।
ਇਹਨੇ ਰੱਸੀ ਨਾਲ ਇੱਕ ਫਾਹਾ ਲੈ ਲਿਆ। ਇਹੀ ਮੌਕੇ ਤੇ ਆਏ ਆ ਤੇ ਫੋਟੋ ਖਿੱਚ ਕੇ ਫਿਰ ਸਮਾਜ ਸੇਵਾ ਵਾਲਿਆਂ ਨੂੰ ਸੱਦਿਆ, ਜਿਨ੍ਹਾਂ ਨੇ ਮੌਕੇ ਤੇ ਆ ਕੇ ਡੈੱਡ ਬੋਡੀ ਨੂੰ ਲੈ ਕੇ ਜਾ ਰਹੇ ਸੀ।
ਭਗਵੰਤ ਮਾਨ ਦੀ ਸਰਕਾਰ ਸਿਹਤ ਸੇਵਾਵਾਂ ਵਿੱਚ ਵੱਡੇ ਵੱਡੇ ਦਾਅਵੇ ਤਾਂ ਕਰਦੀ ਹੈ, ਪਰ ਜ਼ਮੀਨੀ ਹਕੀਕਤ ਜ਼ੀਰੋ ਹੈ। ਤਾਜ਼ਾ ਮਾਮਲਾ ਮੋਗਾ ਦਾ ਹੈ, ਜਿੱਥੇ ਸੜਕੀ ਹਾਦਸੇ ਵਿੱਚ ਮਰੀਜ਼ ਦੀ ਲੱਤ ਟੁੱਟ ਗਈ ਤੇ ਜਦੋਂ ਉਸ ਨੂੰ ਸਰਕਾਰੀ ਹਸਪਤਾਲ ਲਿਆਂਦਾ ਗਿਆ ਤਾਂ ਉੱਥੇ ਨਾ ਪੱਟੀਆਂ, ਨਾ ਸਪਰਿਟ ਤੇ ਨਾ ਦਰਦ ਨਿਵਾਰਕ ਟੀਕੇ। ਖੁਦ ਡਾਕਟਰ ਕੁਲਦੀਪ ਨੇ ਮੰਨਿਆ ਕਿ ਸਟਾਫ ਤੇ ਦਵਾਈਆਂ ਹਸਪਤਾਲ ਵਿੱਚ ਘਾਟ ਹੈ। ਉਸ ਤੋਂ ਬਾਅਦ ਸਮਾਜ ਸੇਵੀ ਸੰਸਥਾ ਦੀ ਮਦਦ ਨਾਲ ਉਸ ਦਾ ਇਲਾਜ ਸ਼ੁਰੂ ਕਰਵਾਇਆ ਗਿਆ।
ਇਹ ਪੇਸ਼ੈਂਟ ਜੀ, ਪਹਿਲਾਂ ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ, ਇਹ ਪੇਸ਼ੈਂਟ ਚੱਕਿਆ ਸੀ ਸਿਵਲ ਹਸਪੀਟਲ ਲੈ ਕੇ ਆਏ ਹਾਂ ਅਸੀਂ। ਇਹ ਚੱਕਿਆ ਬਿਜਲੀ ਘਰ ਦੇ ਮੂਹਰੇ ਐਕਸੀਡੈਂਟ ਹੋਇਆ ਇਹਦਾ ਮੁੰਡੇ ਦਾ, ਕਿਉਂਕਿ ਇਹਦੇ ਵਿੱਚ ਮੋਟਰਸਾਈਕਲ ਵੱਜਿਆ, ਇਹ ਪੈਦਲ ਸੀਗਾ, ਮੋਟਰਸਾਈਕਲ ਵੱਜਿਆ, ਇਹਦੀ ਲੱਤ ਟੁੱਟ ਗਈ ਹੈ। ਔਰ ਮੁਸ਼ਕਲਾਂ ਇੱਥੇ ਕੀ ਆਈਆਂ, ਆਹ ਸਟਿਲਟ ਹੈ ਇੱਕ ਜਿਹੜੀ ਕਿ ਸਰਕਾਰ ਨੂੰ ਸਾਨੂੰ ਦੇਣੀ ਚਾਹੀਦੀ ਹੈ, ਕਿਉਂਕਿ ਸਰਕਾਰ ਸਾਨੂੰ ਦਾਅਵੇ ਕਰਦੀ ਹੈ ਵੀ ਅਸੀਂ ਫ੍ਰੀ ਮੈਡੀਸਨ ਦਿੰਦੇ ਹਾਂ ਅਤੇ ਫ੍ਰੀ ਇੱਥੇ ਟਰੀਟਮੈਂਟ ਹੈ। ਇਹ ਮੈਂ ਸਮਾਜ ਸੇਵਾ ਸੁਸਾਇਟੀ ਵੱਲੋਂ ਆਪਦੀ ਜੇਬ 'ਚੋਂ ਮੰਗਵਾ ਕੇ ਦਿੱਤੀ ਹੈ ਸਟਿਲਟ ਇੱਥੇ, ਇਹਦੇ ਤਾਂ ਸਟਿਲਟ ਲੱਗੀ ਹੈ। ਅਤੇ ਫਿਰ ਅਸੀਂ ਕਿਵੇਂ ਉਮੀਦ ਕਰ ਲਈਏ ਵੀ ਸਰਕਾਰ ਸਾਨੂੰ ਸਹੂਲਤਾਂ ਦੇ ਰਹੀ ਹੈ? ਇਹ ਸਾਡੇ ਸਰਕਾਰੀ ਹਸਪੀਟਲ ਮੋਗੇ ਦਾ ਹਾਲਾਤ ਹੈ।
ਸਰ, ਸਾਡੇ ਕੋਲ ਦੋ ਤਿੰਨ ਐਕਸੀਡੈਂਟ ਕੇਸ ਆਏ ਹੈ। ਇੱਕ ਤਾਂ ਲਾਲ ਸਿੰਘ ਆਇਆ ਜੀ, ਬਖਤੌਰ ਸਿੰਘ ਅਜੀਤਵਾਲ ਤੋਂ। ਉਹਨੂੰ ਪੁਲਿਸ ਵਾਲੇ ਲੈ ਕੇ ਆਏ ਸੀਗੇ ਅਤੇ ਉਹਦੀ ਉਂਗਲਾਂ 'ਤੇ ਸਵੀਅਰ ਬਲੀਡਿੰਗ ਸੀਗੀ, ਉਹਨੂੰ ਫਸਟ ਏਡ ਦੇ ਦਿੱਤੀ ਗਈ ਹੈ। ਬਾਕੀ ਐਕਸਰੇ ਵਾਲਿਆਂ ਨੂੰ ਸੱਦਿਆ ਹੈਗਾ, ਆ ਗਏ ਨੇ ਅਤੇ ਐਕਸਰੇ ਕਰਾ ਕੇ ਦੇਖਦੇ ਕੀ ਕੰਡੀਸ਼ਨ।
ਤੇ ਇੱਕ ਅਵਤਾਰ ਸਿੰਘ ਨਾਂ ਦਾ ਹੋਇਆ ਸੀ ਪੇਸ਼ੈਂਟ?
ਇੱਕ ਅਵਤਾਰ ਸਿੰਘ ਦਾ ਸਮਾਜ ਸੇਵਾ ਵਾਲੇ ਲੈ ਕੇ ਆਏ ਉਹਨੂੰ ਅਤੇ ਉਹਦੇ ਵੀ ਐਕਸੀਡੈਂਟ ਹੋਇਆ ਸੀ ਬਿਜਲੀ ਘਰ ਦੇ ਸਾਹਮਣੇ ਅਤੇ ਉਹਦੇ ਲੱਤ 'ਤੇ ਫਰੈਕਚਰ ਲੱਗ ਰਿਹਾ, ਤਾਂ ਹੀ ਐਕਸਰੇ ਵਾਲੇ ਸੱਦੇ ਆ। ਉਹਨਾਂ ਨੂੰ ਫਸਟ ਏਡ ਤਾਂ ਦੇਤੀ, ਸਮਾਜ ਸੇਵਾ ਵਾਲੇ ਆਪ ਹੀ ਸਮਾਜ ਸੇਵਾ ਕਰਨ ਨੂੰ ਲੱਗੇ ਹੋਏ ਸੀਗੇ, ਬਾਕੀ ਅਸੀਂ ਐਕਸਰੇ ਵਾਲੇ ਬੁਲਾ ਲਏ ਉਹਨਾਂ।
ਨਹੀਂ, ਉਹਨਾਂ ਵੱਲੋਂ ਲਾਈਵ ਹੋ ਕੇ ਕਿਹਾ ਗਿਆ ਕਿ ਅ, ਸਮਾਨ ਹੈ ਨਹੀਂ ਇੱਥੇ ਸਟਿਚਿੰਗ ਦਾ ਜਾਂ ਹੋਰ ਪੱਟੀਆਂ ਵਗੈਰਾ।
ਨਹੀਂ ਸਰ, ਸਟੀਚਿੰਗ ਦਾ ਸਮਾਨ ਤਾਂ ਹੈਗਾ, ਸਪਲਿੰਟਾਂ ਸਾਡੀ ਖਤਮ ਹੋਈਆਂ ਹੋਈਆਂ, ਉਹਦੀ ਡਿਮਾਂਡ ਅਸੀਂ ਦਿੱਤੀ ਹੋਈ ਹੈ, ਬਹੁਤ ਚਿਰ ਤੋਂ ਦਿੱਤੀ ਹੋਈ ਹੈ, ਨਹੀਂ ਆ ਰਹੀ ਪਿੱਛੋਂ, ਪਤਾ ਨਹੀਂ ਕੀ ਕਾਰਨ ਹੋ ਸਕਦਾ ਉਹਦਾ।
ਅਤੇ ਸੜਕ ਪਾਰ ਕਰਨ ਲੱਗਿਆ ਸੀਗਾ ਅਤੇ ਮੋਟਰਸਾਈਕਲ ਵੱਜਿਆ ਜੀ।
ਤੇ ਜਿਹੜਾ ਮੋਟਰਸਾਈਕਲ ਵੱਜਿਆ ਉਹ ਭੱਜ ਗਿਆ ਜਾਂ ਕਿਵੇਂ?
ਨਹੀਂ, ਉਹ ਬਾਈ ਵੀ ਇੱਥੇ ਹੀ ਆ ਜੀ।
ਅੱਛਾ ਜੀ।
ਹਾਂਜੀ, ਉਹਦੇ ਵੀ ਅੱਖ 'ਤੇ ਸੱਟ ਵੱਜੀ ਵੀ ਆ ਜੀ।
ਅੱਛਾ ਅੱਛਾ।
ਅਤੇ ਇਹ ਬਾਈ ਹੁਣੀ ਮੈਨੂੰ ਲੈ ਕੇ ਆਏ ਚੱਕ ਕੇ, ਇਹਨਾਂ ਦਾ ਬਹੁਤ ਧੰਨਵਾਦ ਆ ਵਿਚਾਰਿਆਂ ਦਾ।
ਡੀਜੇ ਤੇ ਨੱਚਣ ਨੂੰ ਲੈ ਕੇ ਦੋ ਧਿਰਾਂ ਵਿੱਚ ਹੋਈ ਖੂਨੀ ਝੜਪ, ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਜ਼ਖਮੀਆਂ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੋਵੇਂ ਧਿਰਾਂ ਨੇ ਇੱਕ ਦੂਜੇ ਤੇ ਗੰਭੀਰ ਦੋਸ਼ ਲਗਾਏ। ਪੁਲਿਸ ਨੇ ਦੋਵਾਂ ਧਿਰਾਂ ਦੇ ਬਿਆਨ ਲੈ ਕੇ ਮਾਮਲਾ ਦਰਜ ਕਰ ਲਿਆ ਹੈ। ਹਾਲਾਂਕਿ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਜਿਸ ਤਰ੍ਹਾਂ ਨਾਲ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ, ਉਸ ਨਾਲ ਪਿੰਡ ਵਿੱਚ ਡਰ ਦਾ ਮਾਹੌਲ ਹੈ।
ਮੇਰਾ ਨਾਮ ਪਰਮਜੀਤ ਜੇ।
ਹਾਂਜੀ, ਜਿਹੜਾ ਹਮਲਾ ਹੋਇਆ ਕਿੱਥੇ ਹੋਇਆ, ਕਿਵੇਂ ਹੋਇਆ?
ਤੇ ਇੱਥੇ ਪਹਿਲੇ ਤਾਂ ਸਾਡੇ ਮੁੰਡਿਆਂ ਨੇ ਰਾਤੀ ਰੋਕਿਆ ਵੀ ਤੁਸੀਂ ਚਿੱਟਾ ਨਾ ਵੇਚੋ, ਐਵੇਂ ਪਿੰਡ ਦੇ ਮੁੰਡੇ ਜਵਾਨ ਮਰੀ ਜਾਂਦੇ ਆ।
ਹੂੰ।
ਉਹ ਮੁੰਡੇ ਸਾਡੇ ਮੁੰਡਿਆਂ ਦੇ ਗਲ ਪੈ ਗਿਆ, ਫਿਰ ਵੀ ਵੱਡਿਆਂ ਨੇ ਰੋਕਿਆ ਆ, ਹਟ ਗਏ। ਦੁਪਹਿਰੇ ਸਾਡਾ ਮੁੰਡਾ ਮਾੜਾ ਜਿਹਾ ਬਾਹਰ ਨਿਕਲਿਆ ਚੀਜ਼ ਲੈਣ, ਅਸੀਂ ਅੰਦਰ ਆਪਣੇ ਘਰ, ਪਿਸਟਲ ਲੈ ਕੇ ਮਗਰ ਲੱਗਿਆ। ਸਾਡੇ ਮੁੰਡੇ ਨੇ ਆ ਕੇ ਗੇਟ ਲਾ ਲਿਆ ਤੇ ਆ ਗੇਟ ਭੰਨਣ ਲੱਗ ਪਏ ਨੇ।
ਕੀ ਮੁੰਡੇ ਨਾਲ ਵਿਵਾਦ ਹੋਇਆ ਸੀ ਬਾਹਰ ਜਾ ਕੇ? ਘਰ ਦੇ ਬੂਹੇ ਅੱਗੇ।
ਹਾਂਜੀ, ਇੱਥੇ ਗਏ ਘਰ ਦੇ ਬੂਹੇ ਅੱਗੇ, ਦੁਕਾਨ ਤੇ ਚੀਜ਼ ਲੈਣ ਗਿਆ ਜੀ, ਮੰਗਾ ਦੁਕਾਨ ਵਾਲਾ, ਉਹਦੇ ਦੁਕਾਨ ਤੇ ਚੀਜ਼ ਲੈਣ ਗਿਆ ਜੀ।
ਹੂੰ। ਉਹ ਬੰਦੇ ਕੌਣ ਸੀ ਜਿਨ੍ਹਾਂ ਨੇ ਆ ਕੇ ਹਮਲਾ ਕੀਤਾ?
ਉਹ ਸੇਵਕ ਤੇ ਸਾਗਰ ਤੇ ਸੁੱਖਾ, ਉਹਦਾ ਨਾਮ ਪੌਂਟਿੰਗ ਜੇ ਨਾਲ ਇੱਥੇ ਪੌਂਟਿੰਗ ਕਹਿੰਦੇ, ਉਹ ਫੁੱਲ ਚਿੱਟਾ ਵੇਚ ਰਹੇ ਨੇ।
ਹੂੰ ਹੂੰ ਹੂੰ
ਹਾਂਜੀ, ਨਾਲ ਉਹਨਾਂ ਦੀ ਭੈਣ ਨੇ ਅਮਰਜੀਤ, ਉਹ ਵੀ ਚਿੱਟਾ ਵੇਚਦੀ ਪਈ।
ਹੂੰ
ਜੇ ਰੋਕਿਆ, ਸਾਡੇ ਦੋ ਪਰਿਵਾਰ ਦੇ ਮੁੰਡੇ ਗਏ ਨੇ, ਤੀਜਾ ਪਿੰਡ 'ਚ ਗਿਆ ਚਿੱਟੇ 'ਚ, ਅੱਠ ਅੱਠ ਦਿਨ ਦੀ ਵਿੱਥ ਪਈ ਹੈ, ਪਰ ਨਹੀਂ ਹਟਦੇ ਪਏ, ਉਲਟਾ ਸਾਡੇ ਗਲ ਪੈਂਦੇ ਪਏ।
ਹੂੰ ਹੂੰ। ਕੀ ਘਰ ਦੇ ਵਿੱਚ ਹਮਲਾ ਵੀ ਕੀਤਾ ਗਿਆ?
ਹਾਂਜੀ, ਹਮਲਾ ਵੀ ਕੀਤਾ ਗਿਆ ਜੀ।
ਤੁਹਾਡੇ ਜ਼ਖਮੀ ਕੌਣ ਆ?
ਹਾਂਜੀ।
ਤੁਸੀਂ ਜ਼ਖਮੀ ਹੋ?
ਹਾਂਜੀ, ਮੈਂ ਜ਼ਖਮੀ ਆ।
ਕੀ ਮਾਰਿਆ ਗਿਆ?
ਮੇਰੇ ਮੈਂ ਇੱਟ ਮਾਰੀ ਜੇ ਉੱਤੇ, ਉਹ ਇੱਟਾਂ ਕੋਠੇ ਤੇ ਸਾਡਾ ਚਲਾਉਂਦੇ ਰਹੇ।
ਕਿੰਨੀ ਕਿੰਨੀ ਕੁ ਇੱਟਾਂ ਦੀ ਬਰਸਾਤ ਹੋਈ?
ਬਹੁਤ ਜ਼ਿਆਦਾ ਬਰਸਾਤ, ਉੱਪਰ ਕੋਠਾ ਵੀ ਸਾਡਾ ਭਰਿਆ ਪਿਆ ਜੇ ਇੱਟਾਂ ਦਾ।
ਇੰਨੀ ਕੁ ਜ਼ਿਆਦਾ ਇੱਟ ਰੋੜਾ ਚਲਾਇਆ ਉਹਨਾਂ ਨੇ?
ਹਾਂਜੀ, ਬਹੁਤ ਜ਼ਿਆਦਾ। ਕਾਪੇ ਕੁਹਾੜੀਆਂ ਸਭ ਉਹਨਾਂ ਦੇ ਕੋਲ ਸੀ ਜੇ।
ਦਾਖਲ ਹੋਣ ਗਿਆ। ਹੂੰ।
ਦਾਖਲ ਹੋਣ ਗਏ ਸਾਨੂੰ ਪੁਲਿਸ ਵਾਲਿਆਂ ਨੇ ਕਿਹਾ ਵੀ ਉਹ ਵੀ ਦਾਖਲ ਹੋ ਗਏ ਨੇ, ਆਪੇ ਸੱਟਾਂ ਮਾਰ ਕੇ, ਤੁਸੀਂ ਨਾ ਜਾਇਆ ਜੇ, ਤੁਹਾਡੇ ਗਲ ਪੈਣਗੇ। ਸਾਨੂੰ ਭਾਈ ਵੀ ਰੱਖਿਆ, ਰਿਪੋਰਟ ਕਰਾਉਣ ਗਏ ਪੁਲਿਸ ਨੇ ਵੀ ਉਹ ਬਹੁਤ ਬੰਦੇ ਫਿਰਦੇ, ਤੁਹਾਨੂੰ ਮਾਰ ਦੇਣਗੇ।
ਜੀ, ਇਹ ਆਪਣੇ ਫੱਲੂ ਪੁੱਤਰ ਆਮਾ ਜੀਤਾ ਜੀ, ਇਹਨਾਂ ਦੇ ਪਰਸੋਂ ਘਰੇ ਪ੍ਰੋਗਰਾਮ ਕੋਈ ਹੈਗਾ ਸੀ ਦਾ ਤੇ ਮੇਰੇ ਬੇਟੇ ਨੂੰ ਬੁਲਾਇਆ ਸੀ ਆਪ ਇਹਨਾਂ ਮੁੰਡਿਆਂ ਨੇ, ਇਹਨਾਂ ਦੇ ਮੁੰਡਿਆਂ ਨੇ ਬੁਲਾਇਆ ਸੀ ਤੇ ਉਹ ਬੁਲਾਉਣ ਦੇ ਬਾਵਜੂਦ ਇਹ ਕਿਤੇ ਬੋਲ ਬੁਲਾਈਆ ਇਹਨਾਂ ਦਾ ਹੋ ਗਿਆ ਤੇ ਮੈਂ ਇਹਨਾਂ ਦੇ ਘਰੇ ਜਾ ਕੇ ਖੁਦ ਇਹਨਾਂ ਨੂੰ ਆਪ ਸਮਝਾ ਕੇ ਆਇਆ। ਨਾਲ ਪੱਪੂ ਸਰਪੰਚ ਦਾ ਮੁੰਡਾ ਹੈਗਾ ਸੀ ਰਤਨ ਲਾਲ, ਉਹਨੇ ਵੀ ਸਮਝਾਇਆ ਵੀ ਆਪਾਂ ਲੜਨਾ ਨਹੀਂ ਦਾ, ਵੀ ਆਪਾਂ ਬੈਠ ਕੇ ਗੱਲ ਕਰ ਲਵਾਂਗੇ। ਮੈਂ ਅੱਜ ਡਿਊਟੀ ਤੇ ਗਿਆ, ਫਲੱਡ ਸੀਜ਼ਨ ਚੱਲਦਾ ਪਿਆ, ਮੈਂ ਡਿਊਟੀ ਤੇ ਗਿਆ ਤੇ ਡਿਊਟੀ ਦੇ ਮਗਰੋਂ ਮੇਰੇ ਮੇਰੇ ਤਾਏ ਦੇ ਮੁੰਡੇ ਨੇ ਫੋਨ ਕੀਤਾ ਵੀ ਤੇਰੇ ਘਰ ਦੀ ਭੰਨ ਤੋੜ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਤੂੰ ਜਲਦੀ ਜਲਦੀ ਆਇਆ। ਮੈਂ ਆ ਕੇ ਇੱਥੋਂ ਘਰਦਿਆਂ ਨੂੰ ਲੈ ਕੇ ਗਿਆ, ਘਰਦਿਆਂ ਨੂੰ ਐਡਮਿਟ ਕਰਾਉਣ ਲੱਗਾ। ਇੱਕਦਮ ਰਿਪੋਰਟ ਕੀਤੀ ਥਾਣਾ ਸਦਰ ਦੇ ਵਿੱਚ, ਉਹਨਾਂ ਮੈਨੂੰ ਉੱਥੇ ਬਿਠਾਈ ਰੱਖਿਆ ਵੀ ਤੁਹਾਨੂੰ ਤੈਨੂੰ ਵੀ ਨੁਕਸਾਨ ਹੈਗਾ ਵੀ ਉਹ ਬੰਦੇ ਬੜੇ ਆਏ ਪਏ ਇਹਨਾਂ ਦੇ ਪਿਸਟਲ ਪੁਸਟਲ ਲਈ ਫਿਰਦੇ ਨੇ, ਚਿੱਟਾ ਵੇਚਦੇ ਨੇ, ਗੈਂਗਸਟਰ ਬੰਦੇ ਨੇ, ਨਾਲ ਕਾਪੇ ਕੂਪੇ, ਮੇਰੇ ਘਰ ਦੀ ਬਹੁਤ ਹਾਲਤ ਮਾੜੀ ਕਰ ਦਿੱਤੀ ਹੈ। ਤੇ ਮੈਨੂੰ ਮੈਨੂੰ ਥਾਣਾ ਸਦਰ ਫਿਰੋਜ਼ਪੁਰ ਨੇ ਵੀ ਰੋਕੀ ਰੱਖਿਆ ਵੀ ਤੂੰ ਇਹ ਨਾ ਜਾ, ਵੀ ਤੇਰਾ ਕੋਈ ਜਾਨ ਜਾਨੀ ਨੁਕਸਾਨ ਨਾ ਹੋ ਜਾਵੇ। ਤੇ ਮੈਂ ਉਹਨਾਂ ਦੇ ਬਾਵਜੂਦ ਮੈਂ ਸਿਰਫ ਰਿਪੋਰਟ ਕਰਕੇ ਤੇ ਆਪਦੇ ਘਰੇ ਆਇਆ ਹੈਗਾ। ਘਰ ਆਣ ਕੇ ਮੇਰੀ ਨੂੰਹ ਸੀ ਘਰੇ ਇਕੱਲੀ ਹੈਗੀ, ਬੇਟਾ ਮੇਰਾ Piramal capital finance company private company ਦੇ ਵਿੱਚ ਜੋਬ ਕਰਦਾ ਹੈਗਾ ਤੇ ਮੇਰੀ ਨੂੰਹ ਇਕੱਲੀ, ਇਸ ਕਰਕੇ ਮੈਂ ਆਇਆ ਹੈਗਾ ਵੀ ਮੇਰੇ ਘਰ ਤੇ ਮੈਨੂੰ ਦੱਸਿਆ ਵੀ ਤੇਰੇ ਘਰ ਤੇ ਦੁਬਾਰਾ ਫੇਰ ਹਮਲਾ ਕਰਨ ਦੇ, ਤੇ ਮੈਂ ਇਸ ਕਰਕੇ ਆਪਦੇ ਨੂੰਹ ਦੀ ਰਖਵਾਲੀ ਲਈ ਤੇ ਆਪਦੇ ਘਰ ਦੇ ਰਖਵਾਲੀ ਲਈ ਮੈਂ ਇੱਥੇ ਪਹੁੰਚਿਆ ਹੈਗਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।